ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਵਿੱਚ ਤੁਹਾਡੇ ਨਾਲ ਅਸੀਂ ਸ਼ੇਅਰ ਕਰਾਂਗੇ ਅਸੀਂ ਗਾਜਰਾਂ ਨੂੰ ਸਟੋਰ ਕਰਕੇ ਕਿਵੇਂ ਰੱਖ ਸਕਦੇ ਹਾਂ ਤੇ ਇਹਨਾਂ ਨੂੰ ਅਸੀਂ ਪੂਰੀਆਂ ਜਿਹੜੀਆਂ ਗਰਮੀਆਂ ਵਾ ਉਹਨਾਂ ਨੂੰ ਅਸੀਂ ਯੂਜ਼ ਕਰ ਸਕਦੇ ਹਾਂ। ਤੇ ਇਹਦੇ ਵਾਸਤੇ ਮੈਂ ਤੁਹਾਨੂੰ ਦੱਸਣ ਵਾਸਤੇ ਥੋੜ੍ਹੀਆਂ ਜਿਹੀਆਂ 1 ਕਿਲੋ ਦੇ ਤਕਰੀਬਨ ਗਾਜਰਾਂ ਲਈਆਂ ਨੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਅਸੀਂ ਵਾਸ਼ ਕਰ ਲਵਾਂਗੇ। ਬਿਲਕੁਲ ਵੀ ਇਹਨਾਂ ਵਿੱਚ ਡਸਟ, ਮਿੱਟੀ ਵਗੈਰਾ ਨਹੀਂ ਹੋਣੀ ਚਾਹੀਦੀ, ਨਹੀਂ ਤਾਂ ਇਹ ਖਰਾਬ ਹੋ ਜਾਂਦੀਆਂ ਨੇ। ਚੰਗੀ ਤਰ੍ਹਾਂ ਇਹਨਾਂ ਨੂੰ ਸਾਫ਼ ਕਰ ਲੈਣਾ ਹੈ। ਇਸ ਤੋਂ ਪਹਿਲਾਂ ਜੇ ਤੁਸੀਂ ਨਵੇਂ ਆ ਤਾਂ ਪਲੀਜ਼ ਕਰ ਲਓ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੇ ਇਹਨਾਂ ਨੂੰ ਅਸੀਂ ਵਾਸ਼ ਕਰਕੇ ਤੇ ਫਿਰ ਇਹਨਾਂ ਨੂੰ ਅਸੀਂ ਛਿੱਲ ਲਵਾਂਗੇ। ਗਾਜਰਾਂ ਜਿਹੜੀਆਂ ਵਾ ਹੁਣ ਦੇ ਸੀਜ਼ਨ ਵਿੱਚ ਤਾਂ ਅਜੇ 20-30 ਰੁਪਏ ਕਿਲੋ ਦੇ ਤਕਰੀਬਨ ਮਿਲ ਮਿਲ ਰਹੀਆਂ ਨੇ ਤੇ ਬਾਅਦ ਵਿੱਚ ਜੇ ਅਸੀਂ ਗਰਮੀ ਵਿੱਚ ਲੈਣੀ ਹੋਵੇ ਤਾਂ ਇਹ ਬਹੁਤ ਮਹਿੰਗੀ ਹੋ ਜਾਂਦੀ ਹੈ। ਤੇ ਨਾਲੇ ਕਦੀ ਖੀਰ ਬਣਾਉਣੀ ਆ ਜਾਂ ਮਿਕਸ ਵੈਜ ਬਣਾਉਣੀ ਆ, ਕੁਛ ਵੀ ਬਣਾਉਣਾ ਹੈ, ਬੱਚੇ ਮੈਗੀ ਦੇ ਵਿੱਚ ਮੈਗੀ ਖਾਂਦੇ ਨੇ, ਉਹਦੇ ਵਿੱਚ ਵੀ ਯੂਜ਼ ਹੋ ਜਾਂਦੀ ਹੈ। ਨਮਕੀਨ ਚੌਲ ਬਣਾਉਣੇ ਹੁੰਦੇ ਨੇ, ਵੈਜ ਪੁਲਾਓ ਜਿਹਨੂੰ ਕਹਿੰਦੇ ਆ, ਤੇ ਉਹਦੇ ਵਿੱਚ ਵੀ ਗਾਜਰ ਦਾ ਯੂਜ਼ ਹੁੰਦਾ ਹੈ। ਤਾਂ ਅਸੀਂ ਇਸ ਤਰੀਕੇ ਦੇ ਨਾਲ ਇਹਨਾਂ ਨੂੰ ਸਟੋਰ ਕਰਕੇ ਰੱਖ ਸਕਦੇ ਹਾਂ ਤੇ ਜਿੱਥੇ ਵੀ ਜ਼ਰੂਰਤ ਪਵੇ ਫਿਰ ਅਸੀਂ ਗਰਮੀ ਦੇ ਵਿੱਚ ਆਸਾਨੀ ਦੇ ਨਾਲ ਇਹਨਾਂ ਨੂੰ ਯੂਜ਼ ਵਿੱਚ ਲਿਆ ਸਕਦੇ ਹਾਂ। ਤੇ ਨਾਲ ਦੀ ਨਾਲ ਅਸੀਂ ਜਿਹੜਾ ਆਪਾਂ ਪਾਣੀ ਆ ਉਹਨੂੰ ਬੋਇਲ ਹੋਣ ਵਾਸਤੇ ਰੱਖ ਦੇਵਾਂਗੇ। ਜਿੰਨੀ ਦੇਰ ਤੱਕ ਗਾਜਰਾਂ ਛਿੱਲੀਆਂ ਜਾਂਦੀਆਂ ਨੇ, ਓਨੀ ਦੇਰ ਤੱਕ ਜਿਹੜਾ ਇਹ ਪਾਣੀ ਆ ਇਹ ਬੋਇਲ ਹੋ ਜਾਏਗਾ, ਤੇ ਕਿਉਂਕਿ ਅਸੀਂ ਜਿਹੜਾ ਇਹਨਾਂ ਨੂੰ ਕੱਟ ਕੇ ਫਿਰ ਪਾਣੀ ਵਿੱਚ ਬੋਇਲ ਕਰਨਾ ਹੈ। ਤੇ ਹੁਣ ਦੇਖੋ, ਗਾਜਰਾਂ ਇੱਧਰ ਸਾਰੀਆਂ ਛਿੱਲੀਆਂ ਗਈਆਂ ਨੇ। ਤੇ ਹੁਣ ਅਸੀਂ ਕੀ ਕਰਨਾ ਹੈ? ਇਹਨਾਂ ਨੂੰ ਕੱਟ ਲੈਣਾ ਹੈ। ਤੁਹਾਡੀ ਆਪਣੀ ਚੋਇਸ ਆ ਜਿਸ ਤਰ੍ਹਾਂ ਦੀ ਸ਼ੇਪ ਵਿੱਚ ਤੁਸੀਂ ਕੱਟਣਾ ਚਾਹੁੰਦੇ ਹੋ। ਜੇ ਤੁਸੀਂ ਖੀਰ ਵਾਸਤੇ ਰੱਖਣੀ ਆ ਤਾਂ ਇਹਨੂੰ ਜਿਹੜਾ ਵਾ ਉਹ ਅਬਿਲੀ ਕਸ਼ ਵੀ ਕਰ ਸਕਦੇ ਹੋ, ਤੇ ਜੇ ਤੁਸੀਂ ਸਬਜ਼ੀ ਵਾਸਤੇ ਜਾਂ ਨਮਕੀਨ ਚੌਲ ਵਾਸਤੇ, ਮੈਗੀ ਵਾਸਤੇ ਯੂਜ਼ ਕਰਨਾ ਚਾਹੁੰਦੇ ਹੋ ਤਾਂ ਫਿਰ ਤੁਸੀਂ ਇਹਨਾਂ ਨੂੰ ਇਸ ਤਰੀਕੇ ਦੇ ਨਾਲ ਮੋਟਾ ਮੋਟਾ ਚੌਪ ਵੀ ਕਰ ਸਕਦੇ ਹੋ। ਤੇ ਇਸ ਤਰੀਕੇ ਦੇ ਨਾਲ ਅਸੀਂ ਜਿਹੜੀਆਂ ਗਾਜਰਾਂ ਸਾਰੀਆਂ ਕੱਟ ਲਵਾਂਗੇ। ਤੇ ਕੱਟ ਕੇ ਤੇ ਹੁਣ ਦੇਖੋ, ਇਹ ਸਾਰੀਆਂ ਗਾਜਰਾਂ ਜਿਹੜੀਆਂ ਕੱਟ ਹੋ ਗਈਆਂ ਨੇ ਤੇ ਇਸ ਤਰੀਕੇ ਦੀਆਂ ਹੋ ਗਈਆਂ ਨੇ। ਤੁਸੀਂ ਰਾਊਂਡ ਸ਼ੇਪ, ਚੌਰਸ ਸ਼ੇਪ, ਜਿਸ ਤਰ੍ਹਾਂ ਦੀ ਵੀ ਤੁਸੀਂ ਕੱਟਣਾ ਚਾਹੁੰਦੇ ਹੋ, ਉਸ ਤਰੀਕੇ ਨਾਲ ਕੱਟ ਲਓ। ਤੇ ਗਾਜਰਾਂ ਕੱਟਦੇ ਨਾਲ ਨਾਲ ਇੱਧਰ ਜਿਹੜਾ ਪਾਣੀ ਆ ਉਹ ਵੀ ਦੇਖੋ ਬੋਇਲ ਹੋ ਗਿਆ, ਗਰਮ ਹੋ ਗਿਆ। ਤੇ ਹੁਣ ਅਸੀਂ ਕੀ ਕਰਾਂਗੇ? ਗਰਮ ਗਰਮ ਪਾਣੀ ਦੇ ਵਿੱਚ ਜਿਹੜੀਆਂ ਸਾਰੀਆਂ ਗਾਜਰਾਂ ਨੂੰ ਡਿਪ ਕਰ ਦੇਵਾਂਗੇ। ਇਹਨਾਂ ਨੂੰ ਜ਼ਿਆਦਾ ਦੇਰ ਤੱਕ ਉਬਾਲਣਾ ਨਹੀਂ ਹੈਗਾ, ਜਸਟ ਪਾਣੀ ਦੇ ਵਿੱਚੋਂ ਦੀ ਇਹਨਾਂ ਨੂੰ ਕੱਢਣਾ ਹੈ। ਸਿਰਫ 2 ਮਿੰਟ ਵਾਸਤੇ ਅਸੀਂ ਇਹਨਾਂ ਨੂੰ ਪਾਣੀ ਦੇ ਵਿੱਚ ਰੱਖਣਾ ਹੈ। ਤੇ ਫਿਰ ਅਸੀਂ ਕੀ ਕਰਨਾ ਹੈ? ਇੱਕ ਚਮਚ ਭਰ ਕੇ, 1 ਕਿਲੋ ਗਾਜਰ ਸੀ, ਉਹਦੇ ਅਕੋਰਡਿੰਗ ਇੱਕ ਚਮਚ ਅਸੀਂ ਵੱਡਾ ਭਰ ਕੇ ਪਾ ਦਿੱਤਾ ਚੀਨੀ ਦਾ। ਜੇ ਅਸੀਂ ਮਟਰ ਵਗੈਰਾ ਬੋਇਲ ਜਿਹੜਾ ਸਟੋਰ ਕਰਦੇ ਹਾਂ ਤੇ ਜਿਹੜੀ ਚੀਜ਼ ਨਮਕੀਨ ਬਣਦੀ ਉਹਦੇ ਵਿੱਚ ਅਸੀਂ ਨਮਕ ਐਡ ਕਰਾਂਗੇ। ਇਹ ਗਾਜਰਾਂ ਮਿੱਠੀਆਂ ਨੇ ਤੇ ਇਸ ਕਰਕੇ ਅਸੀਂ ਇਹਦੇ ਵਿੱਚ ਚੀਨੀ ਐਡ ਕਰਾਂਗੇ। ਇਹਦਾ ਕਰਨ ਦਾ ਮਕਸਦ ਇਹ ਹੁੰਦਾ ਕਿ ਇਹਨਾਂ ਦਾ ਜਿਹੜਾ ਕਲਰ ਵਾ ਉਹ ਖਰਾਬ ਨਹੀਂ ਹੁੰਦਾ। ਕਲਰ ਇਹ ਰੈੱਡ ਰੈੱਡ ਕਲਰ ਦੇ ਵਿੱਚ ਹੀ ਰਹਿੰਦੀ ਹੈ, ਨਹੀਂ ਤਾਂ ਇਹ ਵਾਈਟ ਵਾਈਟ ਜਾਂ ਚਿੱਟਾਪਨ ਜਿਹਾ ਆ ਜਾਂਦਾ ਇਹਨਾਂ ਦੇ ਕਲਰ ਵਿੱਚ।
ਵੈਸੇ ਨਾਰਮਲੀ ਤੁਸੀਂ ਸਟੋਰ ਕਰੋ। ਤੇ ਹੁਣ ਅਸੀਂ ਜਿਹੜਾ ਵਾ ਸਿਰਫ 2 ਮਿੰਟ ਵਾਸਤੇ ਇਹਨਾਂ ਨੂੰ ਪਾਣੀ ਵਿੱਚ ਡਿਪ ਕੀਤਾ ਤੇ ਨਾਲ ਦੀ ਨਾਲ ਅਸੀਂ ਜਿਹੜਾ ਵਾ ਇਹਨਾਂ ਨੂੰ ਇਹ ਸਟ੍ਰੇਨਰ ਦੇ ਨਾਲ, ਛਾਨਣੀ ਦੇ ਨਾਲ ਅਸੀਂ ਇਹਨਾਂ ਨੂੰ ਛਾਣ ਲਿਆ। ਤੇ ਹੁਣ ਅਸੀਂ ਕੀ ਕਰਾਂਗੇ, ਕੋਈ ਵੀ ਪੱਖੇ ਦੇ ਨੀਚੇ ਅਸੀਂ ਇਹਨੂੰ ਧੁੱਪ ਦੇ ਵਿੱਚ ਨਹੀਂ ਸੁਕਾਉਣਾ। ਪੱਖੇ ਦੇ ਨੀਚੇ ਅਸੀਂ ਕਾਟਨ ਦਾ ਮੈਂ ਟਾਵਲ ਵਿਛਾ ਲਿਆ ਹੈ ਤੇ ਉਹਦੇ ਉੱਤੇ ਅਸੀਂ ਸਾਰੀਆਂ ਗਾਜਰਾਂ ਨੂੰ ਇਸ ਤਰੀਕੇ ਨਾਲ ਪਤਲਾ ਪਤਲਾ ਕਰਕੇ ਖਿਲਾਰ ਦੇਵਾਂਗੇ, ਤਾਂ ਜੋ ਜਿਹੜਾ ਇਹਨਾਂ ਦੇ ਵਿੱਚ ਪਾਣੀ ਆ, ਇਹ ਗਿੱਲੀਆਂ ਹੋ ਗਈਆਂ, ਪਾਣੀ ਆ ਉਹ ਜਿਹੜਾ ਵਾ ਸੁੱਕ ਜਾਵੇ। ਤੇ ਬਸ ਇਹਨਾਂ ਨੂੰ ਅਸੀਂ ਪੱਖੇ ਥੱਲੇ 2-3 ਘੰਟੇ ਵਾਸਤੇ ਇਸ ਤਰੀਕੇ ਦੇ ਨਾਲ ਰਹਿਣ ਦੇਵਾਂਗੇ, ਜਾਂ ਤੁਸੀਂ ਰਾਤ ਨੂੰ ਓਵਰਨਾਈਟ ਇਸੇ ਤਰੀਕੇ ਨਾਲ ਰਹਿਣ ਦਿਓ। ਤੇ ਉੱਪਰ ਦੇਖੋ, ਇਹਦੇ ਉੱਪਰ ਜਿਹੜਾ ਪੱਖਾ ਵਾ ਮੈਂ ਉਹ ਚਲਾ ਦਿੱਤਾ ਹੈ ਤੇ ਫੈਨ ਚਲਾਉਣ ਦੇ ਨਾਲ ਜਿਹੜਾ ਵਾ ਇਹ ਆਸਾਨੀ ਦੇ ਨਾਲ ਸੁੱਕ ਜਾਣਗੀਆਂ। ਧੁੱਪ ਦੇ ਵਿੱਚ ਨਹੀਂ ਸੁਕਾਉਣਾ, ਬਸ ਫੈਨ ਚਲਾ ਦੇਣਾ ਹੈ, ਫੈਨ ਦੇ ਨਾਲ ਇਹ ਸੁੱਕ ਜਾਣਗੀਆਂ। ਤੇ ਇਹ ਦੇਖੋ, ਇਹ ਸਾਰੀਆਂ ਸੁਕਾ ਦਿੱਤੀਆਂ ਨੇ। ਤੇ ਹੁਣ ਇਹ ਦੇਖੋ, ਹੁਣ ਇਹ ਸਾਰੀ ਰਾਤ ਮੈਂ ਇਸ ਦੇ ਤਰੀਕੇ ਨਾਲ ਰਹਿਣ ਦਿੱਤੀਆਂ ਸੀਗੀਆਂ ਤੇ ਹੁਣ ਇਹ ਥੋੜ੍ਹੀ ਥੋੜ੍ਹੀਆਂ ਜਿਹੀਆਂ ਸੁੰਗੜ ਗਈਆਂ ਨੇ, ਇਕੱਠੀਆਂ ਇਕੱਠੀਆਂ ਜਿਹੀਆਂ ਹੋ ਗਈਆਂ ਨੇ। ਤੇ ਹੁਣ ਇਹਨਾਂ ਸਾਰੀਆਂ ਨੂੰ ਅਸੀਂ ਕਰ ਲਵਾਂਗੇ ਇਕੱਠਾ ਤੇ ਇਕੱਠਾ ਕਰਕੇ ਤੇ ਫਿਰ ਅਸੀਂ ਕਿਸੇ ਵੀ ਜਿਪ ਲੌਕ ਬੈਗ ਦੇ ਵਿੱਚ ਜਾਂ ਅਸੀਂ ਕਿਸੇ ਵੀ ਏਅਰ ਟਾਈਟ ਕੰਟੇਨਰ ਦੇ ਵਿੱਚ, ਕਿਸੇ ਡੱਬੇ ਦੇ ਵਿੱਚ ਅਸੀਂ ਇਹਨਾਂ ਨੂੰ ਪਾ ਕੇ ਤੇ ਇਸ ਤਰੀਕੇ ਨਾਲ ਦੇਖੋ, ਮੈਂ ਸਾਰੇ ਇਹ ਪਲਾਸਟਿਕ ਦਾ ਜਾਰ ਸੀਗਾ, ਇਹਨੂੰ ਸਾਫ਼ ਕਰਕੇ ਚੰਗੀ ਤਰ੍ਹਾਂ ਉਹਦੇ ਵਿੱਚ ਸਟੋਰ ਕਰ ਲਈਆਂ ਨੇ। ਇਹਨਾਂ ਨੂੰ ਚੰਗੀ ਤਰ੍ਹਾਂ ਟਾਈਟ ਜਿਹੜਾ ਉੱਤੋਂ ਬੰਦ ਕਰ ਦੇਵਾਂਗੇ ਤੇ ਬੰਦ ਕਰਨ ਤੋਂ ਬਾਅਦ ਫਿਰ ਅਸੀਂ ਕੀ ਕਰਾਂਗੇ, ਇਹਨਾਂ ਨੂੰ ਫਰੀਜ਼ਰ ਦੇ ਵਿੱਚ ਰੱਖ ਦੇਵਾਂਗੇ। ਇਹ ਚੀਨੀ ਪਾਉਣ ਦੇ ਨਾਲ ਦੇਖੋ ਇਹਨਾਂ ਦਾ ਕਲਰ ਜਿਹੜਾ ਬਿਲਕੁਲ ਐ ਰੈਡਨੈਸ ਬਰਕਰਾਰ ਆ। ਤੇ ਹੁਣ ਅਸੀਂ ਇਹਨਾਂ ਨੂੰ ਫਰੀਜ਼ਰ ਦੇ ਵਿੱਚ ਜਿਹੜਾ ਵਾ ਉਹ ਰੱਖ ਦੇਵਾਂਗੇ ਤੇ ਜਿੰਨੀ ਦੇਰ ਤੱਕ ਮਰਜ਼ੀ ਤੁਸੀਂ ਇਹਨਾਂ ਨੂੰ ਪੂਰੀਆਂ ਗਰਮੀਆਂ ਇਸੇ ਤਰੀਕੇ ਨਾਲ, ਜੇ ਤੁਸੀਂ ਜ਼ਿਆਦਾ ਕੁਆਂਟਿਟੀ ਵਿੱਚ ਜਿਹੜਾ ਵਾ ਉਹ ਐਡ ਕਰ ਸਕਦੇ ਹੋ। ਤੇ ਇਹ ਦੇਖੋ, ਇਹ ਮਟਰ ਸਟੋਰ ਕਰਕੇ ਰੱਖੇ ਹੋਏ ਤੇ ਇਹਨਾਂ ਦਾ ਕਲਰ ਵੀ ਦੇਖੋ ਬਿਲਕੁਲ ਗ੍ਰੀਨ ਗ੍ਰੀਨ ਹੈ। ਇਸ ਤਰੀਕੇ ਨਾਲ ਤੁਸੀਂ ਜਿਹੜੀਆਂ ਸਬਜ਼ੀਆਂ ਸਭ ਕੁਝ ਸਟੋਰ ਕਰਕੇ ਰੱਖ ਸਕਦੇ ਹੋ। ਉਮੀਦ ਕਰਦੇ ਹਾਂ ਕਿ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।